Punjab University ਦੇ ਵਿੱਚ ਚੱਲ ਰਿਹਾ ਧਰਨਾ ਹਜੇ ਅੱਗੇ ਵੀ ਜਾਰੀ ਰਹੂਗਾ। ਧਰਨੇ ਨੂੰ ਲੈ ਕੇ ਭਾਵੇਂ ਕੇਂਦਰ ਸਰਕਾਰ ਨੇ ਦੇਰ ਰਾਤ ਇੱਕ ਫੈਸਲਾ ਸੁਣਾਤਾ ਕਿ ਜੋ ਵਿਦਿਆਰਥੀ ਕਹਿੰਦੇ ਨੇ ਉਹਨੂੰ ਇੰਨ ਬਿੰਨ ਮੰਨਿਆ ਜਾਊਗਾ। ਹਾਲਾਂਕਿ ਪਹਿਲਾਂ ਵੀ ਜਿਹੜਾ 28 ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਉਹਦੇ ਵਿਰੋਧ ਦੇ ਵਿੱਚ ਧਰਨਾ ਲੱਗ ਜਾਂਦਾ ਹੈ। 4 ਤਰੀਕ ਨੂੰ ਫਿਰ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਕਿ ਅਸੀਂ ਫੈਸਲਾ ਵਾਪਸ ਲੈ ਲਿਆ। ਉਸੇ ਦੇ 5 ਮਿੰਟ ਬਾਅਦ ਇੱਕ ਨੋਟੀਫਿਕੇਸ਼ਨ ਹੋਰ ਜਾਰੀ ਹੁੰਦਾ ਹੈ ਕਿ ਤਰੀਕ ਨਹੀਂ ਜਿੱਦੇ ਲਾਗੂ ਹੋਊਗਾ ਨੋਟੀਫਿਕੇਸ਼ਨ, ਪਰ ਇਹ ਖਾਕਾ ਤਿਆਰ ਹੋ ਚੁੱਕਿਆ ਹੈ। ਵਿਰੋਧ ਲਗਾਤਾਰ ਚੱਲਦਾ ਹੈ। ਧਰਨਾ ਜਿਸ ਤਰ੍ਹਾਂ ਦੇ ਨਾਲ ਵੱਡਾ ਹੁੰਦਾ ਦਿਖ ਰਿਹਾ ਸੀ, 10 ਤਰੀਕ ਵਾਲੀ ਕਾਲ ਜਿਹੜੀ ਦਿੱਤੀ ਹੈ ਕਿ ਯੂਨੀਵਰਸਿਟੀ ਬੰਦ ਕਰਕੇ ਇੱਕ ਵੱਡਾ ਪ੍ਰੋਟੈਸਟ ਕਰਨਾ, ਤਾਂ ਉਹ ਹਜੇ ਵੀ ਕਹਿੰਦੇ ਰਹੂਗਾ। ਜਿਹੜਾ ਵੀਸੀ ਦਫ਼ਤਰ ਦੇ ਅੱਗੇ ਦਾ ਚੱਲ ਰਿਹਾ ਧਰਨਾ ਹੈ, ਉਹ ਵੀ ਧਰਨਾ ਹਜੇ ਚੱਲਦਾ ਰਹੂਗਾ 10 ਤਰੀਕ ਤੱਕ। ਹਾਲ ਦੀ ਘੜੀ 10 ਤਰੀਕ ਤੱਕ ਹੈ, ਇਹ ਤੋਂ ਬਾਅਦ ਦੇ ਵਿੱਚ ਹੋ ਸਕਦਾ ਇਹਨੂੰ ਲੰਬਾ ਖਿੱਚਿਆ ਜਾਵੇ ਜਾਂ ਅੱਗੇ ਨੂੰ ਫੈਸਲਾ ਲਿਆ ਜਾਊਗਾ। 10 ਤਰੀਕ ਵਾਲੇ ਧਰਨੇ ਦੇ ਵਿੱਚ ਵੀ ਜੇ ਦੇਖੀਏ ਤਾਂ ਕਈ ਜਿਹੜੀ ਜਥੇਬੰਦੀਆਂ ਆ ਰਹੀਆਂ ਨੇਗੀਆਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਬਾਕੀ ਸੰਗਠਨ ਨੇ ਜਿਹੜੇ ਸਮਾਜ ਸੇਵੀ, ਸਮਾਜ ਚਿੰਤਕ ਨੇ ਜਿਹੜੇ ਪਹੁੰਚਣਗੇ, ਤੇ ਉਹਦੇ ਵਿੱਚ ਵੀ ਅੱਗੇ ਦੀ ਰਣਨੀਤੀ ਉਲੀਕੀ ਜਾ ਸਕਦੀ ਹੈ। ਪਰ ਕੇਂਦਰ ਨੇ ਇਹ ਜ਼ਰੂਰ ਕਹਿ ਸਕਦੇ ਹਾਂ ਵੀ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਫੈਸਲਾ ਲਿਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਇਸ ਚੀਜ਼ ਨੇ ਪ੍ਰਦਰਸ਼ਨ ਨੂੰ ਜਾਂ ਧਰਨੇ ਨੂੰ ਠੱਲ ਜ਼ਰੂਰ ਪਾਈ ਹੈ। ਥੋੜੀ ਖੁਸ਼ੀ ਵਿਦਿਆਰਥੀਆਂ 'ਚ ਵੀ ਸੀ ਕਿ ਇਹ ਅੰਸ਼ਿਕ ਜਿੱਤ ਸਾਡੀ ਹੈ ਜਿਹੜੀ ਉਹ ਪਹਿਲਾਂ ਹੋ ਚੁੱਕੀ ਹੈਗੀ। ਇਹ ਤੋਂ ਬਾਅਦ ਜੇ ਕਹੀਏ ਤਾਂ ਹੁਣ ਵਿਪਤਾਵਾਂ ਭਵਿੱਖ ਦੀਆਂ ਕੀ ਨੇ? ਇੱਕ ਪਾਸੇ ਤਾਂ ਜਿੱਥੇ ਵਿਦਿਆਰਥੀ ਉਹਦੇ ਵਾਲੇ ਨੋਟੀਫਿਕੇਸ਼ਨ ਨੂੰ ਯਾਦ ਕਰਦੇ ਹੋਏ ਇਹ ਗੱਲ ਕਹਿੰਦੇ ਨੇ ਕਿ ਅਸੀਂ ਬੇਵਿਸ਼ਵਾਸੀ ਜਦੋਂ ਬਣ ਗਈ ਕੇਂਦਰ ਦੀ ਤਾਂ ਹੁਣ ਵੀ ਕੀ ਵਿਸ਼ਵਾਸ ਕਰੀਏ, ਸ਼ਡਿਊਲ ਜਦੋਂ ਤੱਕ ਜਾਰੀ ਨਹੀਂ ਹੁੰਦਾ ਸੀਨੇਟ ਚੋਣਾਂ ਨੂੰ ਲੈ ਕੇ ਉਦੋਂ ਤੱਕ ਅਸੀਂ ਇਹਨੂੰ ਸੱਚ ਨਹੀਂ ਗੇ ਮੰਨ ਸਕਦੇ, ਤੇ ਸਾਡਾ ਪ੍ਰਦਰਸ਼ਨ ਜਾਂ ਕਹੀਏ ਧਰਨਾ ਜਾਂ ਸਾਡਾ ਵਿਰੋਧ ਉਹ ਜਾਰੀ ਰਹੂਗਾ। ਉਹਦੇ ਨਾਲ ਹੀ ਜੇ ਗੱਲ ਕਰੀਏ ਤਾਂ ਹੁਣ ਇਹਦੇ ਨਾਲ ਹੀ ਪੰਗਾ ਇਕੱਲੇ ਕੇਂਦਰ ਨੂੰ ਨਹੀਂ, ਸੂਬੇ ਦੇ ਵਿੱਚ ਜੇ ਕਹੀਏ ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਣ ਜਿੰਨੇ ਵੀ, ਦੂਜੇ ਪਾਸੇ ਜੇ ਕਹੀਏ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਆਮ ਆਦਮੀ ਪਾਰਟੀ, ਸਾਰਿਆਂ ਨੇ ਰੋਟੀਆਂ ਸੇਕੀਆਂ ਇਸ ਮੁੱਦੇ ਨੂੰ ਲੈ ਕੇ ਤੇ ਕੇਂਦਰ ਨੂੰ ਬਹੁਤ ਲਤਾੜਾ ਲਾਉਂਦੇ ਹੋਏ ਸਿੱਧੀਆਂ ਸੁਣਾਈਆਂ। ਪਰ ਹੁਣ ਇਹ ਮਸਲਾ ਪੰਜਾਬ ਕੰਨੀ ਨੂੰ ਵੀ ਹੁੰਦਾ ਨਜ਼ਰ ਆ ਰਿਹਾ। ਉਹ ਕਿਉਂ? ਕਿਉਂਕਿ ਪੰਜਾਬ ਦੀ ਸਰਕਾਰ ਵਾਸਤੇ ਵੀ ਆਉਂਦੇ ਦਿਨਾਂ ਦੇ ਦੌਰਾਨ ਸੰਘਰਸ਼ ਭਰੇ ਹੋ ਸਕਦੇ ਨੇ, ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਉਂਕਿ BJP ਨੇ ਅੱਜ ਪ੍ਰੈਸ ਕਾਨਫਰੰਸ ਜਦੋਂ ਕਰੀ ਤਾਂ ਉਹਦੇ ਵਿੱਚ ਡਾਕਟਰ ਸੁਭਾਸ਼ ਸ਼ਰਮਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਤੇ ਪੁਰਾਣੇ ਸਟੂਡੈਂਟ ਪੋਲੀਟਿਕਸ ਦੇ ਖਿਡਾਰੀ ਨੇ, ਤੇ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇੱਕ ਤਾਂ ਉਹਦੇ 'ਚ ਅੰਕੜੇ ਜਾਰੀ ਕਰੀ ਗਏ ਜਿਹੜੀ ਮੈਂ ਚਿੱਠੀ ਨਾਲ ਦੱਸ ਰਿਹਾ, ਉਸ ਦੇ ਵਿੱਚ ਉਹਨਾਂ ਨੇ ਦਾਅਵਾ ਕਰਿਆ ਵੀ ਜਿਹੜਾ 60-40 ਦੀ ਰੇਸ਼ੋ ਹੈ Punjab University ਦੀ, ਉਹਦੇ ਵਿੱਚ 60% ਸੈਂਟਰ ਦਾ ਆਪਦਾ ਦਈ ਆ ਰਿਹਾ, ਪਰ 40% ਜਿਹੜਾ ਪੰਜਾਬ ਦਾ ਹਿੱਸਾ ਹੈ ਉਹਦੇ ਚੋਂ ਵੀ 20% ਉਹ ਹਿੱਸਾ ਦਿੰਦੇ ਨੇ ਤੇ 20% ਦੇ ਵਿੱਚ ਦਾ ਵੀ 250 ਕਰੋੜ ਬਕਾਇਆ ਹੈ। ਅੰਕੜੇ ਇੱਥੇ ਤੱਕ ਕਹੇ ਗਏ ਕਿ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਹੈ ਉਹ ਵੀ ਬਕਾਇਆ। ਆ ਚਿੱਠੀ ਉਹਨਾਂ ਨੇ ਦਿਖਾ ਕੇ ਉਹਨਾਂ ਦੇ ਵੱਲੋਂ ਹੀ ਅੰਕੜਿਆਂ ਦਾ ਦਾਅਵਾ ਕੀਤਾ ਗਿਆ। ਪਰ ਇਹਦੇ ਨਾਲ ਗੱਲ ਇਹ ਹੈ ਵੀ ਪਰੇਸ਼ਾਨੀ ਵਾਲੀ ਗੱਲ ਕੀ ਹੈ? ਪਰੇਸ਼ਾਨੀ ਵਾਲੀ ਗੱਲ ਇਹ ਹੈ ਕਿ ਹੁਣ BJP ਨੇ ਵੀ ਇਹ ਗੱਲ ਕਹਿਤੀ ਕਿ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਦੇ ਵਿੱਚ ਸੀਨੇਟ ਤਾਂ ਹੈ, ਉਹਨਾਂ ਦੇ ਵਿੱਚ ਸੈਨੇਟ ਹੋਣ ਦੇ ਬਾਵਜੂਦ ਵੀ ਆਖਰਕਾਰ ਲੋੜ ਉਸ ਸੈਨੇਟ ਦੀ ਹੈ ਜਿਹੜੀ ਇਲੈਕਟਡ ਹੋਵੇ, ਜਿਵੇਂ ਕਿ ਅਸੀਂ Punjab University 'ਚ ਕਹਿੰਦੇ ਹਾਂ, ਨੋਮੀਨੇਟਡ ਨਹੀਂ। GNDU ਦੀ ਗੱਲ ਹੋਵੇ ਚਾਹੇ ਗੱਲ ਹੋਵੇ ਪੰਜਾਬੀ ਯੂਨੀਵਰਸਿਟੀ ਦੀ, ਦੂਜੇ ਪਾਸੇ ਜੇ ਅਸੀਂ ਗੱਲ ਕਹਿੰਦੇ ਟੈਕਨੀਕਲ ਯੂਨੀਵਰਸਿਟੀ ਦੀ ਕਰਦੇ ਹਾਂ, ਤਾਂ ਉਹਦੇ ਵਿੱਚ ਹਾਲਾਂਕਿ ਬੋਰਡ ਹੀ ਹੈਗਾ ਜਿਹੜਾ ਚਲਾ ਰਿਹਾ। ਤਾਂ ਹੁਣ ਇਸ ਪਾਸੇ ਨੂੰ BJP Aam Aadmi party ਨੂੰ ਘੇਰਦੀ ਨਜ਼ਰ ਆ ਰਹੀ ਹੈ। ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਜਦੋਂ ਇਹਦੇ ਬਾਰੇ ਗੱਲਬਾਤ ਐਸੀ ਵਿਦਿਆਰਥੀਆਂ ਨਾਲ ਕਰੀ ਕਿ BJP ਆਹ ਗੱਲ ਕਹਿੰਦੀ ਆ, ਤਾਂ ਉਹਨਾਂ ਨੇ ਇਹ ਕਿਹਾ ਕਿ ਸਾਡਾ ਕੋਈ ਪਾਰਟੀ ਨਾਲ ਮੁਤੱਲਕ ਨਹੀਂ ਹੈਗਾ। ਉਹਨਾਂ ਨੇ BJP ਨੂੰ ਵੀ ਨਾਲ ਦੀ ਨਾਲ ਕਹਿਤਾ ਕਿ ਬਿਲਕੁਲ ਸਹੀ ਕਹਿ ਰਹੇ ਨੇ, ਸੈਨੇਟ ਚੁਣੀ ਹੋਈ ਹੋਣੀ ਚਾਹੀਦੀ ਹੈ ਪੰਜਾਬ ਦੀ ਯੂਨੀਵਰਸਿਟੀ ਦੇ ਵਿੱਚ। ਤੇ ਜਿਹੜਾ ਫੰਡ ਹੈ, ਅਮਿਤੋਜ ਮਾਨ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਫੰਡ ਹੈ ਉਹ ਪੰਜਾਬ ਨੂੰ ਆਪਦੇ ਹਿੱਸੇ ਦਾ ਦੇਣਾ ਚਾਹੀਦਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਕਿ 200 ਕਰੋੜ ਰੁਪਏ ਅਸੀਂ ਕੇਂਦਰ ਵੱਲ ਝਾਕੀਏ ਕਿਉਂ, 200 ਕਰੋੜ ਰੁਪਏ ਕੀ ਅਸੀਂ ਨਹੀਂ ਕੱਢ ਸਕਦੇ? ਇਸ ਕਰਕੇ ਕਹਿ ਸਕਦੇ ਹਾਂ ਵੀ ਸ਼ੁਰੂ ਹੋਈ ਨੋਟੀਫਿਕੇਸ਼ਨ ਸੈਨੇਟ ਨੂੰ ਲੈ ਕੇ ਸ਼ੁਰੂ ਹੋਈ ਸਿਆਸਤ, ਹੁਣ ਪਹਿਲਾਂ ਕੇਂਦਰ ਕੰਨੀ ਨੂੰ ਮੂੰਹ ਸੀ, ਤਾਂ ਹੁਣ ਵੀ ਕੇਂਦਰ ਕੰਨੀ ਨੂੰ ਮੂੰਹ ਹੈਗਾ, ਪਰ ਪੰਜਾਬ ਕੰਨੀ ਨੂੰ ਵੀ ਹੋ ਗਿਆ। ਇਸ ਸਭ ਦੇ ਵਿੱਚ ਆਖਰ ਕੀ ਸੂਬਾ ਸਰਕਾਰ ਇਹਦੇ ਵਿੱਚ ਦਾ ਹੱਲ ਕੱਢੂਗੀ? ਸੂਬਾ ਸਰਕਾਰ ਨੇ ਖੈਰ ਕੋਸ਼ਿਸ਼ਾਂ ਬਹੁਤ ਕਰੀਆਂ ਨੇ, ਰਾਜਪਾਲ ਕੋਲ ਗਏ ਭੱਜੇ ਭੱਜੇ, ਉਦੋਂ ਬਾਅਦ ਦੇ ਵਿੱਚ ਧਰਨੇ ਦੇ ਵਿੱਚ ਵੀ ਆ ਕੇ ਬੈਠੇ ਤਮਾਮ ਸੀਨੀਅਰ ਆਗੂ, ਤੇ ਇਹ ਵੀ ਕਹਿੰਦੇ ਸੀਗਾ ਕਿ ਅਸੀਂ ਹਾਈ ਕੋਰਟ ਜਾਂ ਫਿਰ ਵਿਧਾਨ ਸਭਾ ਦਾ ਮਤਾ ਬੁਲਾ ਲਾਂਗੇ। ਹਾਲਾਂਕਿ ਵਿਦਿਆਰਥੀਆਂ ਨੇ ਚੀਜ਼ ਨਕਾਰਤੀ ਸੀ ਕਿ ਇਹਨਾਂ ਦਾ ਫਾਇਦਾ ਕੋਈ ਨਹੀਂ ਹੈਗਾ। ਇਸ ਸਭ ਦੇ ਵਿੱਚ ਹੁਣ ਆਉਂਦੇ ਸਾਲ ਜਿਵੇਂ 2027, ਉਦੋਂ ਬਾਅਦ ਜੇ ਕਹੀਏ ਕਿ ਚੋਣਾਂ ਦਾ ਬੜਾ ਸ਼ੁਰੂਆਤੀ ਸਾਲ ਹੀ ਜਿਹੜਾ ਚੋਣਾਂ ਦਾ ਰਹੂਗਾ, ਤਾਂ ਇਸ ਕਰਕੇ ਇਸ ਸਾਲ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ ਕਿ ਜੇਕਰ ਸੂਬੇ ਦੀ ਸੱਤਾਧਾਰੀਆਂ ਧਿਰ ਜਾਂ ਵਿਰੋਧੀ ਧਿਰਾਂ ਕੇਂਦਰ ਕੰਨੀ ਨੂੰ ਮੂੰਹ ਕਰਨਗੀਆਂ, ਤਾਂ ਕੇਂਦਰ ਦੀ BJP ਆਖਰ ਉਹਨਾਂ ਕੰਨੀ ਨੂੰ ਵੀ ਮੂੰਹ ਕਰੂਗੀ। ਹਾਲਾਂਕਿ ਬੂਟਾ ਇਸ ਸੈਨੇਟ ਚੋਣਾਂ ਨੂੰ ਨੋਮੀਨੇਟ ਖਤਮ ਕਰਕੇ ਨੋਮੀਨੇਟ ਵਾਲਾ ਸਿਸਟਮ, ਅਰੁਣ ਗਰੋਵਰ ਸਾਹਿਬ ਸੀਗੇ ਜਿਹੜੇ ਕਾਂਗਰਸ ਦੇ ਸਮੇਂ ਦੇ ਦੌਰਾਨ VC ਸੀ ਤੇ ਕਾਂਗਰਸ ਦੇ ਨਾਲ ਉਹਨਾਂ ਦੀਆਂ ਬਹੁਤ ਨਜ਼ਦੀਕੀਆਂ ਦੱਸੀਆਂ ਜਾਂਦੀਆਂ ਸੀ। ਉਹਨਾਂ ਨੇ ਵੀ ਫੈਸਲਾ ਉਸ ਸਮੇਂ ਦੇ ਦੌਰਾਨ ਕਹਿੰਦੇ ਲਿਆ, ਹਾਲਾਂਕਿ ਉਹ ਕਮੇਟੀ ਅੱਗੇ ਨਹੀਂ ਵੱਧ ਪਾਈ, ਪਰ ਹੁਣ ਕਮੇਟੀ ਹੌਲੀ ਹੌਲੀ ਅੱਗੇ ਵੱਧਦੀ ਹੋਈ ਇਸ ਪਾਸੇ ਨੂੰ ਵਗ ਗਈ ਕਿ ਜਿਸ ਪਾਸੇ ਆਖਰ ਇਹ ਨੋਟੀਫਿਕੇਸ਼ਨ ਹੋਇਆ ਤੇ ਉਹਦਾ ਵਿਰੋਧ ਹੋਇਆ। ਕਾਂਗਰਸ ਦਾ ਲਾਇਆ ਬੂਟਾ ਅੱਜ ਵੱਡਾ ਹੋ ਚੱਲਿਆ ਸੀ, ਜਿਹੜਾ ਕਿ ਛਾਂ ਜਿਹੜੀ ਕੰਡਿਆਂ ਭਰੀ ਸੀ ਉਹ ਦੇ ਰਿਹਾ ਸੀਗਾ ਆਖਰ BJP ਨੂੰ। BJP ਨੇ ਆਖਰ ਛਾਂਗਿਆ ਤਾਂ ਸਹੀ ਹੈ ਬੂਟਾ, ਪਰ ਜੜ੍ਹੋਂ ਵੱਢ ਕੇ ਇਹਨੂੰ ਸੁੱਟਣਗੇ ਪਰੇ ਕਮੇਟੀ ਨੂੰ, ਇਹਨੂੰ ਲੈ ਕੇ ਇੰਤਜ਼ਾਰ ਰਹੂਗਾ। ਦੂਜੇ ਪਾਸੇ ਸੂਬੇ ਦੀ ਸਿਆਸਤ ਦੇ ਵਿੱਚ ਵੀ ਜੇ ਦੇਖੀਏ ਤਾਂ ਇਹਦਾ ਇੰਪੈਕਟ ਖਾਸਾ ਨਜ਼ਰ ਪਊਗਾ। ਕਿਵੇਂ ਲੱਗੀ ਜਾਣਕਾਰੀ, ਰਾਏ ਜ਼ਰੂਰ ਸਾਂਝੀ ਕਰਿਓ ਕਿ ਪੰਜਾਬ ਹਿੱਤਾਂ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਸਿਆਸੀ ਦਲਾਂ ਚਾਲਾਂ ਚੱਲਦੀਆਂ ਨੇਗੀਆਂ, ਤਾਂ ਕੀ ਉਹਨਾਂ ਨੂੰ ਤੁਸੀਂ ਦੇਖਦੇ ਹੋ ਕਿ ਆਖਰ ਕਿਤੇ ਨਾ ਕਿਤੇ ਪੰਜਾਬ ਨਾਲ ਖੜੀਆਂ ਨੇ?